ਮੈਂ ਮੰਮੀ ਵੱਲ ਵੀ ਵੇਖਣਾ, ਠੀਕ ਹੈ ਨਾ? ਕੱਲ ਨੂੰ ਬਿਮਾਰ ਹੋ ਗਏ, ਕਿਹਨੇ ਲਈ ਫਿਰਨਾ ਉਹਨਾਂ ਨੂੰ?
ਤੇ ਲਵਲੀ ਹੈਗਾ ਹੀ ਆ, ਅਸੀਂ ਵੀ ਹੈਗੇ ਆ ਇੱਥੇ।
ਉਹ ਮੈਨੂੰ ਪਤਾ ਲਵਲੀ ਦਾ, ਠੀਕ ਹੈ ਨਾ? ਤੇ ਮੈਂ ਜੋ ਵੀ ਫੈਸਲਾ ਕੀਤਾ ਵਾ ਨਾ, ਸੋਚ ਸਮਝ ਕੇ ਕੀਤਾ ਵਾ।
ਮੈਂ ਕਿਹਾ ਟੂਬ ਨਹੀਂ ਸੀ ਲਾਈ ਜਿਹੜੀ ਦਿੱਤੀ ਆ?
ਮੈਂ ਨਹੀਂ ਲਾਉਣੀ ਟੂਬ ਟਾਪ। ਮੈਂ ਉਦਾਂ ਹੀ, ਮੈਂ ਉਹ ਜਿਹੜੀ ਮੈਂ ਮੂੰਹ ਨੂੰ ਲੱਗੀ ਹੈ ਨਾ, ਮੈਂ ਉਦਾਂ ਹੀ ਪੀ ਲੈਣੀ ਆ।
ਸ਼ਰਾਬ ਪੀ ਲਈ ਆ? ਭਾਜੀ, ਇਹ ਤੇ ਮਸ਼ੀਨ ਦਾ ਪਤਾ ਕਰਨ ਗਏ ਸੀ। ਅੱਛਾ ਅੱਛਾ, ਮਸ਼ੀਨ ਤੇ ਹੀ ਆ। ਠੀਕ ਆ, ਕਿੱਥੇ ਲੱਗੀ ਜੇ ਮਸ਼ੀਨ?
ਸੰਦੀਪ, ਉਹ ਇੱਧਰ ਆ।
ਆ ਗਈ। ਮੇਰੀ ਗੱਲ ਸੁਣੋ, ਤੁਸੀਂ ਫੇਰ ਵਾਪਸ ਆ ਕੇ ਗਏ ਕਿਉਂ ਨਹੀਂ ਆ? ਉਧਰੋਂ ਟਾਈਮ ਵੇਖੋ ਕਿੰਨਾ ਹੋ ਗਿਆ ਵਾ।
ਉਹ ਵੇਖਣ ਡਿਆ ਟਾਈਮ, ਮੈਨੂੰ ਪਤਾ ਵਾ ਕਿੰਨਾ ਟਾਈਮ ਹੋਇਆ ਵਾ। ਉਹ ਮੈਂ ਤੇ ਚੱਲਿਆ ਸੀ, ਮੈਂ ਏਜੰਟ ਦਾ ਵੀ ਪਤਾ ਕੀਤਾ, ਤੈਨੂੰ ਪਤਾ ਹੀ ਆ। ਤੇ ਮੰਮੀ ਬੈਠੇ ਨੇ ਬਾਹਰ, ਉਹਨਾਂ ਮਨਾ ਕਰਤਾ ਵਾ, ਕਹਿੰਦੇ ਬਾਹਰ ਨਹੀਂ ਜਾਣਾ, ਇੱਥੇ ਕੋਈ ਕੰਮ ਕਰ ਵੇਖ ਲਓ ਤੇ ਆਪਣਾ ਕੰਮ ਕਰ ਲਓ ਇੱਥੇ ਕੋਈ। ਤੇ ਉਹਨੂੰ ਤੇ ਪਤਾ ਹੀ ਆ ਮੈਂ ਮਸ਼ੀਨ ਚਲਾ ਲੈਂਦਾ ਵਾ। ਕਹਿੰਦੇ ਵੀ ਚੁੱਪ ਕੇ ਨਾ ਤੇ ਮਸ਼ੀਨ ਤੇ ਚੱਲ ਜਿਆ ਕਰ।
ਮੰਮੀ ਨੇ ਮਨਾ ਕਰ ਦਿੱਤਾ ਵਾ? ਤੁਹਾਡਾ ਦਿਮਾਗ ਸਹੀ ਹੈਗਾ ਵਾ? ਮੇਰੀਆਂ ਕਿੰਨੀਆਂ ਰੀਝਾਂ ਸੀ, ਮੈਂ ਸੋਚਣ ਡਈ ਸੀ ਕਿ ਚੱਲ ਤੁਸੀਂ ਬਾਹਰ ਚਲ ਜਾਣਾ ਵਾ, ਅਸੀਂ ਘਰ ਦੀ ਤਿਆਰੀ ਕਰਾਵਾਂਗੇ, 100 ਸਮਾਨ ਲੈਣ ਵਾਲਾ ਵਾ। ਤੇ ਮਸ਼ੀਨ ਤੇ ਕਿੰਨੇ ਕੁ ਪੈਸੇ ਮਿਲਦੇ ਆ? ਘਰ ਦੀ ਤਿਆਰੀ ਕਰੋਗੇ ਕਿ ਆਪਣੇ ਖਰਚੇ ਤੋਰੋਗੇ? ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਮੰਮੀ ਦੇ ਪਿੱਛੇ ਲੱਗ ਗਏ ਉਸੇ ਵੇਲੇ ਹੀ। ਗਾਂਹ ਦੀ ਸੋਚੋ।
ਉਹ ਸੰਦੀਪ, ਗਾਂਹ ਦੀ ਸੋਚੀ ਆ ਮੈਂ, ਠੀਕ ਹੈ ਨਾ? ਤੇ ਮੰਮੀ ਹੁਣ ਇੰਨਾ ਕਹਿਣ ਡੇ ਆ ਕਿ ਮੈਂ ਕਹਿਣਾ ਮੈਂ ਬਾਹਰ ਜਾਣਾ ਵਾ, ਤੇ ਮਨ ਭਰ ਕੇ ਬਹਿ ਗਏ। ਦੱਸ ਮੈਂ ਕੀ ਕਰਾਂ ਫਿਰ ਉੱਥੇ?
ਤੇ ਇੱਕ ਮੁੰਡਾ ਇੱਥੇ ਹੈਗਾ ਹੀ ਆ, ਉਹ ਕੰਮ ਕਾਰ ਕਰ ਲੂਗਾ।
ਉਹ ਕਹਿੰਦੇ ਮੈਂ ਨਹੀਂ ਆ ਜਾਣ ਦੇਣਾ, ਠੀਕ ਹੈ ਨਾ? ਉਹਨਾਂ ਸਿੱਧੇ ਕਹਤਾ ਵਾ। ਸੰਦੀਪ, ਮੰਮੀ ਦੀ ਗੱਲ ਵੀ ਠੀਕ ਵਾ। ਹੁਣ ਤੈਨੂੰ ਤੇ ਪਤਾ ਵਾ ਲਵਲੀ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ, ਤੇ ਹਿਸਾਬ ਕਿਤਾਬ ਕਿਹਨੇ ਕਰਿਆ ਕਰਨਾ ਵਾ?
ਜੇ ਉਹ ਪੜਿਆ ਲਿਖਿਆ ਨਹੀਂ ਨਾ, ਉਹਨੂੰ ਵੱਧ ਪਤਾ ਵਾ।
ਉਹ ਮੈਨੂੰ ਪਤਾ ਕਿੰਨਾ ਕੁ ਪਤਾ ਵਾ।
ਇਹੋ ਜਿਹੇ ਬਥੇਰੇ ਤੇਜ਼ ਹੁੰਦੇ ਆ।
ਉਹ ਸੰਦੀਪ, ਉਹਦੇ ਕੋਲ ਨਹੀਂ ਆ ਚੱਲਣਾ, ਠੀਕ ਹੈ, ਘਰ ਦਾ ਗੁਜ਼ਾਰਾ। ਉਹਨੇ ਨਹੀਂ ਕਦੀ ਕੀਤੇ ਇਹੋ ਜਿਹੇ ਕੰਮ।
ਉਹਨੂੰ ਦੋ ਤਾਂ ਸਹੀ ਘਰ ਦਾ ਕੰਮ, ਵੇਖਿਓ ਸਹੀ ਕਿੰਨੀ ਛੇਤੀ ਕਰਦਾ ਉਹ।
ਉਹ ਯਾਰ, ਉਹੀ ਕੰਮ ਕਰ ਸਕਦਾ ਸਿਰਫ ਬਾਹਰ ਦੇ ਹੀ ਉਹ। ਜੇ ਕਹੇ ਨਾ ਕੋਈ ਹਿਸਾਬ ਰੱਖ ਲੇ, ਉਹ ਨਹੀਂ ਰੱਖ ਸਕਦਾ ਉਹ। ਤੇ ਨਾਲੇ ਮੇਰੀ ਗੱਲ ਸੁਣ, 20-25 ਹਜ਼ਾਰ ਰੁਪਇਆ ਥੋੜਾ ਨਹੀਂ ਹੁੰਦਾ। ਖੇਤੀਬਾੜੀ ਵੀ ਨਾਲ ਕਰਨੀ ਆ ਆਪਾਂ, ਸ਼ਾਮਾਂ ਨੂੰ ਮੈਂ ਘਰ ਆ ਜਾਣਾ ਕਰਨਾ ਵਾ।
ਜਦੋਂ ਸਿਰ ਤੇ ਪਈ ਹੋਵੇ ਨਾ, ਸਭ ਕੁਝ ਸਾਂਭਣਾ ਪੈਂਦਾ ਵਾ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਣ ਡੇ ਆ?
ਮੈਨੂੰ ਪਤਾ ਵਾ ਸੰਦੀਪ, ਮੈਂ ਕੀ ਕਹਿੰਦਾ ਕੀ ਨਹੀਂ।
ਤੁਸੀਂ ਮੁੰਡੇ ਨੂੰ ਸਰਕਾਰੀ ਸਕੂਲੇ ਪਾਉਣਾ ਵਾ? ਜਿਹੜਾ ਤੁਸੀਂ ਕਹਿਣ ਡੇ ਨਾ 20 25 ਮਿਲਣਾ ਵਾ, ਉਹ ਤੇ ਮੁੰਡੇ ਤੇ ਲੱਗ ਜਾ ਕਰਨਾ ਵਾ। ਅੱਜ ਕੱਲ ਖਰਚੇ ਬਥੇਰੇ ਸਕੂਲਾਂ ਦੇ।
ਤੇ ਕੋਈ ਗੱਲ ਨਹੀਂ, ਮੁੰਡੇ ਨੂੰ ਪੜ੍ਹਾਈ ਜਾਵਾਂਗੇ, ਹੋਰ ਕੀ ਚਾਹੀਦਾ ਵਾ? ਬਾਕੀ ਗੁਜ਼ਾਰਾ ਚੱਲੀ ਜਾਣ ਡਿਆ ਵਾ।
ਆਹੋ, ਸਾਡੇ ਮੂੰਹ ਤੇ ਛਿੱਕੀਆਂ ਲਾ ਦਿਓ, ਅਸੀਂ ਨਾ ਖਾਵਾਂਗੇ ਕੁਝ ਵੀ।
ਆਹੋ। ਅੱਗੇ ਤੂੰ ਬਿਨਾਂ ਰੋਟੀ ਖਾਏ ਸੌਣ ਡਈ ਆ। ਕੀ ਨਹੀਂ ਮਿਲਦਾ ਤੈਨੂੰ?
ਉਹ ਗਾਂਹ ਦੀ ਸੋਚੋ, ਤੁਹਾਨੂੰ ਮੈਂ ਇਹ ਕਹਿਣ ਡਈ ਆ।
ਉਹ ਮੈਂ ਸੋਚਿਆ ਹੀ ਆ ਸੰਦੀਪ।
ਗਾਂਹ ਗਾਂਹ ਖਰਚੇ ਵਧਣੇ ਆ, ਘਟਣੇ ਥੋੜੀ ਆ।
ਮੈਂ ਮੰਮੀ ਵੱਲ ਵੀ ਵੇਖਣਾ, ਠੀਕ ਹੈ ਨਾ? ਕੱਲ ਨੂੰ ਬਿਮਾਰ ਹੋ ਗਏ, ਕਿਹਨੇ ਲਈ ਫਿਰਨਾ ਉਹਨਾਂ ਨੂੰ?
ਤੇ ਲਵਲੀ ਹੈਗਾ ਹੀ ਆ, ਅਸੀਂ ਵੀ ਹੈਗੇ ਆ ਇੱਥੇ।
ਉਹ ਮੈਨੂੰ ਪਤਾ ਲਵਲੀ ਦਾ, ਠੀਕ ਹੈ ਨਾ? ਤੇ ਮੈਂ ਜੋ ਵੀ ਫੈਸਲਾ ਕੀਤਾ ਵਾ ਨਾ, ਸੋਚ ਸਮਝ ਕੇ ਕੀਤਾ ਵਾ।
ਮੁੱਕਦੀ ਗੱਲ ਇਹੋ ਹੈ ਨਾ, ਤੁਸੀਂ ਨਹੀਂ ਜਾਣਾ।
ਉਹ ਮੈਂ ਨਹੀਂ ਜਾਣਾ ਸੰਦੀਪ, ਮੈਨੂੰ ਪਤਾ ਘਰ ਦਾ ਗੁਜ਼ਾਰਾ ਨਹੀਂ ਹੈ ਚੱਲਣਾ ਮੇਰੇ ਤੋਂ ਬਿਨਾਂ।
ਚੰਗੇ ਭਲੇ ਸਵੇਰੇ ਤਿਆਰ ਹੋਏ ਸੀ, ਮਾਤਾ ਨੇ ਰੋਕ ਕੇ ਰੱਖ ਦਿੱਤਾ ਵਾ।
ਮੈਨੂੰ ਤਾਂ ਇਹਦੀ ਸਮਝ ਨਹੀਂ ਆਉਣ ਦੀ। ਚਲੋ ਮੈਂ ਕਿਹਾ ਇੱਥੇ ਵਿਹਲੇ ਰਹਿਣਾ ਵਾ, ਕੰਮ ਕਰਨਾ ਹੀ ਆ ਕੋਈ ਨਾ ਕੋਈ। 20-25 ਹਜ਼ਾਰ ਨੂੰ ਪੈਸੇ ਨਹੀਂ ਮੰਨਦੀ ਏ ਕਿਤੇ।
ਦਲਜਿੰਦਰ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਕਰਨਾ ਕੀ ਆ, ਮੈਂ ਆਖਣ ਡਈ ਸੀ ਵੀ ਧੁੱਪ ਬੜੀ ਲੱਗੀ ਆ ਤੇ ਚੱਲ ਆ ਫੋਲ ਆਉਣੀ ਆ।
ਤੇ ਆਪੇ ਉਹਨਾਂ ਨੇ ਖਿਲਾਰ ਲੈਣੇ। ਉਰੇ ਆ, ਮੇਰੀ ਗੱਲ ਸੁਣ ਆਣ ਕੇ।
ਚੱਲ ਕੋਈ ਗੱਲ ਨਹੀਂ, ਉਹ ਵੀ ਕੰਮ ਲੱਗੀਆਂ ਸੀਗੀਆਂ ਥੱਲੇ।
ਚਲ ਆ ਤੂੰ, ਉੱਠ ਤਾਂ।
ਐਡੀ ਕਿਹੜੀ ਗੱਲ ਜ਼ਰੂਰੀ ਆ ਜਿਹੜਾ ਤੁਹਾਨੂੰ ਮਗਰ ਆਉਣਾ ਪੈ ਗਿਆ ਮੇਰੇ?
ਮੈਂ ਆਸਮਾਨ ਥੱਲੇ ਲੱਭਣ ਡਈ, ਮੈਂ ਕਿਹਾ ਕਿੱਥੇ ਚੱਲ ਗਈ ਆ।
ਜਾਣਾ ਮੈਂ ਕਿੱਥੇ ਸੀ, ਮੈਂ ਕਿਹਾ ਚੱਲ ਉਹ ਵੀ ਕੰਮ ਲੱਗੀਆਂ ਵਾ ਤੇ ਮੈਂ ਇੱਥੇ ਆ ਕਰ ਦਿੰਨੀ।
ਮੈਂ ਗੱਲ ਇਹ ਕਰਨੀ ਸੀ ਵੀ ਦਲਜੀਤ ਚੱਲਿਆ ਸੀ ਬਾਹਰ, ਦਲਜੀਤ ਚੱਲਿਆ ਸੀਗਾ ਏਜੰਟ ਦਾ ਪਤਾ ਕਰਨ, ਤੇ ਮੈਂ ਤੇ ਉਹਨੂੰ ਮਨਾ ਕੀਤਾ ਈ ਓ ਵੀ ਮੈਂ ਨਹੀਂ ਤੈਨੂੰ ਬਾਹਰ ਜਾਣ ਦੇਣਾ।
ਹਾਂ।
ਤੇ ਤੂੰ ਹੁਣ ਜੇ ਤੈਨੂੰ ਪੁੱਛੇਗਾ ਨਾ, ਤੇ ਤੂੰ ਵੀ ਉਹਨੂੰ ਇਹੋ ਗੱਲ ਹੀ ਕਹਿਣੀ ਆ, ਉਹਨੂੰ ਰੋਕਣਾ ਵਾ, ਜਾਣ ਨਹੀਂ ਦੇਣਾ ਬਾਹਰ ਅਸੀਂ।
ਮੰਮੀ, ਰੋਕਣ ਨੂੰ ਤੇ ਮੈਂ ਉਦਣ ਹੀ ਰੋਕ ਦੇਣਾ ਸੀ। ਕਹਿਣ ਤੇ ਪਹਿਲਾਂ ਮੈਂ ਲੱਗੀ ਸੀ, ਫੇਰ ਮੈਂ ਨਾ ਸੰਦੀਪ ਤੋਂ ਡਰਦੀ ਨੇ ਨਹੀਂ ਆਖਿਆ। ਮੈਂ ਕਿਹਾ ਆਖੂਗੀ ਵੀ ਜੇ ਇਹ ਚੱਲਿਆ ਵਾ ਨਾ ਤੇ ਵਿੱਚ ਰੁਕਾਵਟਾਂ ਪਾਉਣ ਡਈ ਆ, ਤੇ ਮੈਂ ਕਹਿੰਦੀ ਚੰਗੀ ਵੀ ਨਹੀਂ ਲੱਗਦੀ। ਬਾਕੀ ਇਹ ਆ ਵੀ ਉਹ ਵਾ ਪੜ੍ਹਿਆ ਲਿਖਿਆ ਤੇ ਲਵਲੀ ਜਿਹੜਾ ਵਾ ਉਹਨੂੰ ਤੇ ਕਿਸੇ ਗੱਲ ਦਾ ਹੀ ਨਹੀਂਗਾ ਪਤਾ, ਉਹ ਕਿਹੜਾ ਪੜ੍ਹਿਆ ਵਾ ਵਿਚਾਰਾ, ਤੇ ਸਾਰਾ ਕੰਮ ਨਾ ਦਲਜੀਤ ਹੀ ਲਈ ਫਿਰਦਾ ਸੀ। ਇਹਦਾ ਤੇ ਇਹੋ ਹੀ ਆ ਨਾ ਵੀ ਇਹਨੇ ਪੈਲੀ ਬੰਨੇ ਦਾ ਕਰ ਲਿਆ। ਤੇ ਬਾਕੀ ਇਹ ਆ ਵੀ ਇਹ ਵਿਚਾਰਾ ਕੱਲ ਨੂੰ ਮੰਡੀ ਵੀ ਜਾਣਾ, ਸੌ ਹਿਸਾਬ ਕਿਤਾਬ ਕਰਨ ਵਾਲੇ ਹੁੰਦੇ ਆ, ਇਹ ਕਿੱਦਾਂ ਘਰ ਕਰਿਆ ਕਰੂਗਾ? ਦਲਜੀਤ ਤੋਂ ਬਗੈਰ ਨਾ ਘਰ ਨਹੀਂ ਚੱਲਣਾ ਹੈਗਾ, ਭਾਵੇਂ ਜਿੱਦਾਂ ਮਰਜ਼ੀ ਆ। ਮੈਂ ਤੇ ਡਰਦੀ ਨੇ ਕਿਹਾ ਨਹੀਂ, ਆਹ ਤੇ ਚੰਗਾ ਹੋਇਆ ਵੀ ਤੁਸੀਂ ਕਹਿਤੀ ਇੰਨੀ ਗੱਲ।
ਨਹੀਂ ਮੰਨਦਾ ਕਦੋਂ ਸੀਗਾ, ਮਸਾਂ ਮਨਾਇਆ ਵਾ ਉਹਨੂੰ ਮੈਂ। ਮੈਂ ਤੇ ਫਿਰ ਰੋਣ ਹੀ ਡੈ ਪਈ। ਮੈਂ ਵੀ ਮੈਂ ਰਹਿਨੀ ਬਿਮਾਰ ਸ਼ਮਾਰ, ਤੇ ਮੈਂ ਮਗਰੋਂ ਤੇਰੇ ਮੈਂ ਮਰ ਮੁੱਕ ਜਾਣਾ ਵਾ। ਮੈਂ ਮਾਂ ਦਾ ਮੂੰਹ ਵੇਖਣ ਨੂੰ ਵੀ ਜਾਣਾ ਤੂੰ ਮੁੜ ਕੇ।
ਉਹ ਮੰਮੀ, ਚੰਗਾ ਭਲਾ ਇਹਨਾਂ ਦਾ ਇੱਥੇ ਚੱਲਣ ਡਿਆ ਵਾ, ਹਰ ਗੱਲ ਤੇ ਮੈਂ ਇਹਨਾਂ ਦਾ ਸਾਥ ਦੇ ਦਿੰਨੀ ਆ। ਚਲੋ ਕਿਸੇ ਵੇਲੇ ਇਹ ਹੁੰਦਾ ਵਾਧਾ ਘਾਟਾ ਹੋ ਹੀ ਜਾਂਦਾ ਵਾ, ਉੱਦਾਂ ਤੇ ਫਸਲ ਵਧੀਆ ਨਿਕਲਦੀ ਆ ਤੇ ਕਿਸੇ ਵੇਲੇ ਚੱਲ ਹੋ ਜਾਂਦਾ ਵਾ। ਆਹ ਮੋਟਰ ਦਾ ਵਾ ਇੱਕ ਦਾ, ਉਹ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਕਹਿ ਕਹਾ ਕੇ ਨਾ ਮੋਟਰ ਦਾ ਵੀ ਕੰਮ ਨਿਬੇੜਦੇ ਆ। ਇਹਨਾਂ ਨੂੰ ਕਹਿੰਦੇ ਵੀ ਚੁੱਪ ਕਰਕੇ ਇੱਕ ਹੋਰ ਲਵਾ ਲਓ ਤੇ ਇੱਥੇ ਹੀ ਕਰੀ ਜਾਓ ਕੰਮ।
ਘੜੀ ਘੜੀ ਇਹੋ ਹੀ ਕਰੀ ਜਾਂਦਾ ਸੀ, ਮੈਂ ਭੈਣ ਦੇ ਪੈਸੇ ਦੇਣ ਵਾਲੇ ਆ। ਮੈਂ ਤੇ ਹਾਰ ਕੇ ਫਿਰ ਪਈ ਉਹਨੂੰ ਗਾੜੀਓਂ। ਮੈਂ ਕਿਹਾ ਵੀ ਭੈਣ ਦੇ ਪੈਸੇ ਤੈਨੂੰ ਬਹੁਤਾ ਫਿਕਰ ਵਾ, ਮੈਨੂੰ ਕੋਈ ਫਿਕਰ ਨਹੀਂਗਾ ਪੈਸਿਆਂ ਦਾ, ਉਹ ਤੁਹਾਡੇ ਕੋਲ ਮੰਗਣ ਡਈ ਆ।
ਮੰਮੀ, ਮੈਂ ਕਿੱਦਣ ਪੈਸਿਆਂ ਦਾ ਨਾਂ ਲਿਆ ਸੀ? ਹੁਣ ਇੰਨਾ ਚਿਰ ਮੈਨੂੰ ਇੱਥੇ ਆਈ ਨੂੰ ਹੋ ਗਿਆ ਵਾ, ਮੈਂ ਕਦੀ ਪੈਸਿਆਂ ਦਾ ਨਾਂ ਲਿਆ ਵਾ ਵੀ ਮੇਰੇ ਪੈਸੇ ਲੈਣ ਵਾਲੇ ਆ ਇਹਨਾਂ ਕੋਲੋਂ? ਇਹ ਤੇ ਨਾ ਪਤਾ ਨਹੀਂ ਆਪਣੇ ਕੋਲੋਂ ਹੀ ਸੋਚਾਂ ਸੋਚਦੇ ਰਹਿੰਦੇ ਆ, ਇਹਨਾਂ ਦਾ ਤੇ ਕੁਛ ਨਹੀਂ ਹਾਲ ਹੈਗਾ। ਚਲੋ ਪੈਸਿਆਂ ਦੀ ਗੱਲ ਵਾ, ਆਪੇ ਹੌਲੀ ਹੌਲੀ ਮੁੜ ਜਾਣਗੇ, ਜੇ ਨਾ ਵੀ ਮੁੜਨਗੇ ਤੇ ਮੈਂ ਕਿਹੜਾ ਨਾਂ ਲੈਣ ਡਈ ਆ ਪੈਸਿਆਂ ਦਾ ਭਲਾ।
ਇਹੋ ਤੇ ਮੈਂ ਉਹਨੂੰ ਆਖਣ ਡਈ ਸੀ, ਇਹ ਨਿਆਣੇ ਸਿਆਣੇ ਹੋਣ ਡੇ। ਮੈਂ ਕਿਹਾ ਵੀ ਮੈਂ ਇਸੇ ਪੈਲੀ 'ਚ ਤੁਹਾਨੂੰ ਵਿਆਹਿਆ ਪੜ੍ਹਾਇਆ, ਸਾਰੇ ਕੰਮ ਤੁਹਾਡੇ ਕਰਾਏ ਮੈਂ, ਤੇ ਤੁਸੀਂ ਹੁਣ ਤਾਂ ਨਿਆਣੇ ਜਿਹੜੇ ਗਾੜੀ ਤੁਸੀਂ ਇਹ ਪੜ੍ਹਾ ਨਹੀਂ ਸਕਦੇ ਆਪਣੇ?
ਆ ਗਾੜੀ ਇੱਕ ਇੱਕ ਤੇ ਨਿਆਣਾ ਵਾ, ਕਿੰਨੇ ਕੁ ਗਾੜੀ ਉੱਥੇ ਨਿਆਣੇ ਆ ਵੀ ਜਿਹੜੇ ਇਹਨਾਂ ਕੋਲ ਪੜ੍ਹਨੇ ਨਹੀਂਗੇ।
ਆਹ।
ਚਲੋ ਕੋਈ ਨਹੀਂ, ਉਦਾਂ ਜੇ ਮੇਰੇ ਵੱਲ ਆਊਗਾ ਨਾ ਤੇ ਮੈਂ ਵੀ ਉਹਨੂੰ ਸਮਝਾਉਂਗੀ।
ਇਹੋ ਹੀ ਆ। ਇਹੋ ਹੀ ਖਰਚਾ ਬੜਾ, ਖਰਚਾ ਬੜਾ ਗਾੜੀ ਹੁਣ ਖਰਚਾ ਬੜਾ ਵਾ, ਇਹ ਖਰਚੇ 'ਚ ਨਹੀਂ ਜਾਂਦੇ ਆ। ਤੂੰ ਨਾ ਸੰਦੀਪ ਨੂੰ ਥੋੜ੍ਹਾ ਜਿਹਾ ਸਮਝਾ ਦੀ ਵੀ ਜਿੱਦਾਂ ਮੰਮੀ ਆਂਦੀ ਉਦਾਂ ਹੀ ਕਰਨਾ ਵਾ।
ਉਹ ਮੰਮੀ, ਮੈਂ ਤੇ ਸੰਦੀਪ ਨੂੰ ਸਮਝਾ ਦੂੰਗੀ, ਚਲੋ ਮੈਂ ਕਹਿ ਦੂੰਗੀ ਉਹਨੂੰ ਵੀ ਚੱਲ ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਬਹੁਤਾ ਵਾ ਨਾ, ਇੱਥੇ ਕਿਤੇ ਕੋਈ ਮਸ਼ੀਨ ਮਸ਼ੂਨ ਲੱਭ ਲੇ ਤੇ ਉੱਤੇ ਚੱਲ ਜਿਆ ਕਰੇ। ਇਹ ਆ ਵੀ ਚੱਲ ਜੇ ਰੋਜ਼ ਨਾ ਆਇਆ ਕਰੂਗਾ, ਅੱਠੀਂ ਦਹੀਂ ਦਿਨੀ ਵੀ ਆ ਜਾ ਕਰੂਗਾ ਨਾ, ਤੇ ਤਾਂ ਵੀ ਆਪਣਾ ਵੇਖ ਲਿਆ ਕਰੂਗਾ, ਕੋਈ ਹਿਸਾਬ ਕਿਤਾਬ ਹੋਇਆ ਕਰੂਗਾ ਤੇ।
ਆਹ ਫਿਰ ਇੰਨਾ ਤੇ ਹੋ ਜਾਊਗਾ ਵੀ ਘਰੇ ਆਉਂਦਾ ਵਾ।
ਤੇ ਚੱਲ ਕੋਈ ਗੱਲ ਨਹੀਂ, ਉਦਾਂ ਤੇ ਮੈਂ ਡਰਦੀ ਨੇ ਨਹੀਂ ਉਹਨੂੰ ਕਿਹਾ, ਪਰ ਮੈਂ ਇੱਕ ਵਾਰੀ ਕਹਿ ਕੇ ਵੇਖ ਲੂੰਗੀ ਸੰਦੀਪ ਨੂੰ ਵੀ ਕੀ ਕਹਿੰਦੀ ਹੈ।
ਆਹੋ, ਕਹਿ ਲਈ ਇੱਕ ਵਾਰੀ, ਦੱਸਦੀ ਉਹਨੂੰ।
ਕੋਈ ਨਹੀਂ, ਮੈਂ ਦੱਸ ਦੂੰਗੀ ਉਹਨੂੰ।
ਹਾਂ।
ਹਾਏ, ਹਲੇ ਵੀ ਨਾ ਖੁਰਕ ਜੀ ਹਟਦੀ ਨਹੀਂ ਆ, ਪਤਾ ਨਹੀਂ ਕੀ ਗੱਲ ਵਾ। ਮੰਮੀ ਨੂੰ ਫੋਨ ਲਾ ਕੇ ਦੱਸਾਂ ਕਿ ਮੰਮੀ ਮੇਰਾ ਹਾਲ ਹੀ ਆ ਕੇ ਪੁੱਛ ਜਾ ਕਿਤੇ ਆ ਕੇ। ਕਿਤੇ ਉਹਨੇ ਵੀ ਨਹੀਂ ਫੋਨ ਲਾ ਕੇ ਕਿਤੇ ਵੇਲਾ ਪੁੱਛਿਆ ਵੀ ਚਾਹੇ ਮੈਂ ਪੁੱਛ ਲਾਂ ਵੀ ਤੂੰ ਠੀਕ ਵਾਂ ਜਾਂ ਕਿੱਦਾਂ ਵਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂ ਠੀਕ ਆ, ਵਧੀਆ ਵਾ।
ਕੀ ਬਣ ਡਿਆ?
ਕੁਛ ਨੀ ਬਣਨਾ ਬੁਣਨਾ ਕੀ ਆ, ਤੂੰ ਕਿਹੜਾ ਵੀ ਜੇ ਮੈਂ ਕੁੜੀ ਆਪਣੀ ਦਾ ਹਾਲ ਪੁੱਛ ਲਾਂ ਚਾਹੇ ਕਿੱਦਾਂ ਵਾ।
ਕੀ ਗੱਲ ਹੋਈ ਆ ਕੁੜੀ ਨੂੰ?
ਆਹੋ, ਤੈਨੂੰ ਕੀ ਲੱਗੇ, ਤੇਰੇ ਵੱਲੋਂ ਭਾਵੇਂ ਕੁੜੀ ਮਰ ਜੇ ਕਿ ਤੈਨੂੰ ਕੀ ਆ, ਆਹੋ।
ਨਹੀਂ, ਕੁੜੀ ਨੂੰ ਕਿਉਂ ਮਾਰਨਾ, ਕੀ ਗੱਲ ਵਾ? ਦੱਸ ਤੇ ਸਹੀ ਵੀ ਕੀ ਗੱਲ ਹੋਈ ਆ?
ਮੇਰੇ ਤੇ ਸਾਰੇ ਹੀ ਆ ਹੋ ਗਿਆ, ਮੂੰਹ ਸਿਰ ਸਾਰਾ ਲਾਲ ਹੋ ਗਿਆ ਅੰਤਰਾ, ਕਿਤੇ ਦਵਾਈ ਵੀ ਖਾਧੀ ਤਾਂ ਵੀ ਨਹੀਂ ਫਰਕ ਪੈਣ ਡਿਆ ਹਲੇ।
ਕਾਹਦੇ ਨਾਲ ਹੋ ਗਿਆ ਮੂੰਹ ਲਾਲ ਤੇਰਾ? ਕੀ ਹੋਇਆ ਵਾ?
ਹੋਣਾ ਕਾਹਦੇ ਨਾਲ ਵਾ, ਉਹ ਇਹਨਾਂ ਨੇ ਉਹ ਉੱਥੇ ਬਾਥਰੂਮ ਦੇ ਵਿੱਚ ਨਾ ਰੱਖੀ ਸੀ ਤੇ ਉਹ ਸੰਦੀਪ ਵੀ ਲਾਉਂਦੀ ਹੁੰਦੀ ਸੀ ਤੇ ਸੰਦੀਪ ਦਾ ਨਾ ਰੰਗ ਬੜਾ ਚਿੱਟਾ ਸੀ ਤੇ ਮੈਂ ਆਖਿਆ ਵੀ ਚੱਲ ਮੈਂ ਵੀ ਮਾਸਾ ਲਾ ਲੈਣੀ, ਕੀ ਪਤਾ ਮੇਰਾ ਵੀ ਰੰਗ ਮਾਸਾ ਚਿੱਟਾ ਹੋ ਜਾਊਗਾ। ਤੇ ਉਹ
ਨਹੀਂ, ਮੇਰੀ ਗੱਲ ਸੁਣ, ਤੂੰ ਵੇਖਿਆ ਨੀ ਤੇ ਕੀ ਸੀ?
ਉਹ ਹੀ ਚਿੱਟੀ ਜਿਹੀ ਜਿਹੜੀ ਹੁੰਦੀ ਹੈ ਸ਼ੀਸ਼ੀ ਜੀ ਵੱਡੀ ਜੀ, ਉਹ ਹੀ।
ਉਹ ਤੇ ਪੋਚੇ ਲਾਉਣ ਵਾਲੀ ਹੁੰਦੀ ਆ।
ਤੇ ਇਹ ਉਹ ਲਾਉਂਦੀ ਹੁੰਦੀ ਹੈ, ਮੈਨੂੰ ਕਹਿੰਦੀ ਹੁੰਦੀ, ਆਂਦੀ ਮੈਂ ਇਹ ਜਿਹੜੀ ਚਿੱਟੀ ਜਿਹੀ ਸ਼ੀਸ਼ੀ ਜਿਹੀ ਨਾ, ਇਹ ਪਤਾ ਨੀ ਕੀ ਇਹਨੂੰ ਲੋਸ਼ਨ ਕਹਿੰਦੀ ਉਹ ਕੀ ਆਂਦੀ, ਮੈਂ ਤੇ ਉਹ ਲਾਉਂਦੀ ਹੁੰਦੀ ਆ ਇਹ।
ਤੇ ਤੂੰ ਉਹ ਹੋਰ ਹੁੰਦਾ ਵਾ ਤੇ ਉਹ ਹੋਰ ਹੁੰਦਾ ਵਾ ਸ਼ਦੈਣੇ।
ਹਾਂ ਤੇ ਮੈਨੂੰ ਹੁਣ ਕੀ ਪਤਾ, ਮੇਰੇ ਤੇ ਆ ਕੇ ਤੇ ਮੇਰਾ ਪਤਾ ਲੈ ਕੇ ਜਾ, ਮੈਨੂੰ ਨਹੀਂ ਪਤਾ ਵੀ ਮੈਂ ਤੇ ਇਹ ਖੁਰਕ ਖੁਰਕ ਕੇ ਸ਼ਦੈਣ ਹੋ ਗਈ ਆ।
ਮੇਰੀ ਗੱਲ ਸੁਣ, ਕਿਤੇ ਵੇਖ ਤੇ ਲਿਆ ਕਰ ਵੀ ਕੀ ਚੀਜ਼ ਆ, ਪੁੱਛ ਲਿਆ ਕਰ, ਉਸੇ ਵੇਲੇ ਤੂੰ ਲਾਉਣ ਡੈ ਪਈ ਜੋ ਤੈਨੂੰ ਲੱਭਦਾ ਵਾ।
ਹਾਏ, ਮੈਂ ਤੇ ਚਲ ਰੰਗ ਚਿੱਟਾ ਕਰਨੀ ਵੀ ਮੇਰਾ ਰੰਗ ਚਿੱਟਾ ਹੋ ਜਾਊਗਾ ਤੇ ਉਹਦੇ ਅੱਗੇ ਨਾਲੋਂ ਮੂੰਹ ਸਾਰਾ ਖਰਾਬ ਹੋ ਗਿਆ ਵਾ।
ਤੇ ਮੂੰਹ ਖਰਾਬ ਹੀ ਹੋਣਾ ਉਹਦੇ ਨਾਲ, ਇੰਨਾ ਸ਼ੁਕਰ ਕਰ ਵੀ ਤੇਰੇ ਮੂੰਹ 'ਚ ਨਹੀਂ ਪਈ ਅੰਤਰੀ। ਦਿਮਾਗ ਹੀ ਤੇਰਾ ਖਰਾਬ ਆ।
ਆਹੋ, ਹੁਣ ਤੂੰ ਵੀ ਏਦਾਂ ਉਹ ਗੁੱਸੇ ਹੋਈ ਜਾ ਗਾੜੀ ਕਿਤੇ ਇੰਨਾ ਨਹੀਂ ਵੀ ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤੇਰਾ ਪਤਾ ਲੈਣ ਆਉਂਗੀ ਕਿਤੇ। ਮੈਨੂੰ ਤੇ ਤੂੰ ਏਦਾਂ ਹੀ ਕਰਦੀ ਆ ਨਾ ਜਦੋਂ ਮੈਂ ਤੈਨੂੰ ਫੋਨ ਲਾ ਲਾਂ ਕਿਤੇ।
ਮੈਂ ਵਿਹਲੀ ਆ, ਪਤਾ ਲੈਣ ਆਵਾਂ ਰੋਜ਼ ਦਿਹਾੜੀ ਤੇਰਾ? ਤੂੰ ਤੇ ਕੰਮ ਹੀ ਪੁੱਠੇ ਪੁੱਠੇ ਕਰਦੀ ਰਹਿੰਦੀ, ਮੈਂ ਕੀ ਕਰਾਂ?
ਕੋਈ ਨੀ, ਕੋਈ ਨੀ, ਨਾ ਆਇਆ ਜਦੋਂ ਕਿਤੇ ਤੂੰ ਇੱਥੇ ਮੰਜੇ ਤੇ ਪਈ ਨਾ ਤਾਂ ਮੈਂ ਵੀ ਨਹੀਂ ਆਉਣਾ, ਵੇਖੀ ਮੈਂ ਵੀ ਨਹੀਂ ਏਦਾਂ, ਮੈਂ ਵੀ ਕਹਿਣਾ ਮੈਂ ਵਿਹਲੀ ਆ।
ਮੇਰੀ ਗੱਲ ਸੁਣ, ਦਰਾਣੀਆਂ ਜਠਾਣੀਆਂ ਲਾਗੇ ਹੁੰਦੀਆਂ ਨੇ, ਪੁੱਛ ਲਈ ਤਾਂ ਹੋਈਦਾ ਵੀ ਇਹ ਚੀਜ਼ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ, ਮੂੰਹ ਨੂੰ ਥੋੜੀ ਲਾਉਣ ਡਿਆ ਵੀ ਤਾਂ ਚੁੱਕ ਕੇ।
ਆ ਚੱਲ ਠੀਕ ਵਾ, ਚੰਗਾ। ਆਪਣੇ ਬਾਰੇ ਏਦਾਂ ਕਰਨੀ। ਹੁਣ ਜੇ ਹੁਣ ਤੇ ਤੈਨੂੰ ਕੋਈ ਗੱਲਬਾਤ ਹੋਈ ਨਾ, ਚਾਹੇ ਤੈਨੂੰ ਗੈਸ ਗੂਸ ਹੋ ਗਈ ਤੈਨੂੰ, ਤੇ ਮੈਂ ਵੀ ਨੀ ਪਤਾ ਲੈਣ ਆਉਣਾ ਤੇਰਾ, ਵੇਖੀ ਮੈਂ ਆਉਣਾ ਹੀ ਨਹੀਂ।
ਤੂੰ ਨਾ ਆਈ ਪਤਾ ਲੈਣ।
ਹਾਂ, ਮੈਂ ਵੀ ਨਹੀਂ ਆਉਣਾ। ਚੰਗਾ ਫੇਰ ਚੰਗਾ, ਕੱਟ ਦੇ ਫੋਨ, ਕੱਟ ਦੇ।
ਲੈ ਕਿੱਡੀ।
ਓਏ ਕਿੱਡੀ ਹੈਗੀ ਆ ਕਿਤੇ, ਇਹਨਾਂ ਨੀ ਵੀ ਚੱਲ ਮੈਂ ਆ ਕੇ ਤੇ ਪਤਾ ਲੈ ਜੂ, ਚੱਲ ਮੇਰੀ ਕੁੜੀ ਠੀਕ ਨਹੀਂ ਜੇ ਕਿੱਦਾਂ ਵਾ। ਇਹ ਤਾਂ ਮੈਨੂੰ ਨਾ ਓਦਾਂ ਘਰੋਂ ਕੱਢ ਕੇ ਖੁਸ਼ ਸੀ, ਮੈਂ ਲਾਇਆ ਵਾ ਹਿਸਾਬ ਇਹਦਾ।
ਰੁਪਿੰਦਰ, ਲੈ ਮੈਂ ਆਵਾਜ਼ਾਂ ਮਾਰਨਿਆ ਤਾਂ ਤੂੰ ਲਾਇਆ, ਕੀ ਹੋਇਆ ਵਾ? ਉਹ ਹੋਇਆ ਕੀ ਆ, ਦੱਸੇਂਗੀ ਵੀ? ਮੂੰਹ ਵੇਖ ਕਿਦਾਂ ਲਾਲ ਕੀਤਾ ਵਜੇ ਵੀ ਦੱਸ। ਉਹ ਟੂਬ ਨਹੀਂ ਲਾਈ ਜਿਹੜੀ ਦਿੱਤੀ ਉਹਨੇ? ਮੈਂ ਕਿਹਾ ਟੂਬ ਨਹੀਂ ਲਾਈ ਜਿਹੜੀ ਦਿੱਤੀ ਆ।
ਮੈਂ ਨਹੀਂ ਲਾਉਣੀ ਟੂਬ ਟਾਪ, ਮੈਂ ਉਦਾਂ ਹੀ, ਮੈਂ ਉਹ ਜਿਹੜੀ ਮੈਂ ਮੂੰਹ ਨੂੰ ਲੱਗੀ ਆ ਨਾ, ਮੈਂ ਉਦਾਂ ਹੀ ਪੀ ਲੈਣੀ ਆ। ਮੈਨੂੰ ਕਹਿਣ ਦੀ ਮੰਮੀ ਫੋਨ ਤੇ, ਕਹਿੰਦੀ ਤੂੰ ਪੀ ਲੈਣੀ ਸੀ ਇਹ, ਤੇ ਚੰਗਾ ਸੋ ਸਿਆਪਾ ਨਿਬੜ ਜਾਊਗਾ। ਮੈਂ ਟੂਬ ਟਾਪ ਲਾਉਣੀ ਕੋਈ।
ਤੇ ਸਹੀ ਗੱਲ ਕਹਿਣ ਡਈ ਆ ਉਹ ਕਿ ਦੱਸ।
ਇੱਕ ਮੇਰਾ ਪਤਾ ਨਹੀਂ ਲਿਆ ਫੋਨ ਕਰਕੇ। ਮੈਂ ਸਗੋਂ ਦੱਸਿਆ ਵੀ ਮੰਮੀ ਏਦਾਂ ਕਰਕੇ ਮੇਰੇ ਮੂੰਹ ਸਾਰਾ ਲਾਲ ਹੋ ਗਿਆ ਵਾ ਤੇ ਆ ਕੇ ਤੇ ਮੇਰਾ ਪਤਾ ਲੈ ਜਾ। ਕਹਿੰਦੀ ਮੇਰਾ ਨਹੀਂ ਟਾਈਮ ਹੈਗਾ ਆਉਂਦਾ ਇਹ, ਏਦਾਂ ਕਹਿੰਦੀ ਗਾੜੀਓ।
ਉਹ ਮੇਰੀ ਗੱਲ ਸੁਣ, ਹੁਣ ਕੱਲੀ ਤੇ ਉਹ ਵਿਚਾਰੀ ਹੈਗੀ ਆ ਤੇ ਟਾਈਮ ਉਹਦਾ ਕਿੱਥੋਂ ਹੋਣਾ ਵਾ? ਤੂੰ ਗਾੜੀ ਉਲਟ ਪੈਂਦੀ ਹੋਣੀ ਉਹਨੂੰ।
ਕੋਈ ਨਹੀਂ, ਇਹਨੂੰ ਮੈਂ ਪੈ ਲੈਂਦੇ ਆ ਮੰਜੇ ਤੇ, ਇਹਨੂੰ ਝੱਟ ਹੀ ਉਹ ਹੋ ਜਾਂਦੀ ਹੁੰਦੀ ਇਹਨੂੰ ਗੈਸ ਗੂਸ ਜੀ। ਵੇਖੀ ਮੈਂ ਵੀ ਨਹੀਂ ਜਾਣਾ ਪਤਾ ਲੈਣ ਇਹਦਾ, ਵੇਖੀ।
ਉਹ ਚੱਲ ਨਾ ਜਾਈ, ਤੇ ਰੋਣ ਕਾਹਲੀ ਡਈ ਆ? ਕੋਈ ਗੱਲ ਨਹੀਂ, ਮੰਮੀ ਆ ਤੇਰੀ ਜੇ ਇੰਨੀ ਗੱਲ ਕਹਿਤੀ ਆ ਤੇ ਕਿਤੇ ਆਖਰ ਆ ਗਈ ਆ, ਤੂੰ ਨੀ ਕਹਿ ਲੈਂਦੀ ਉਹਨੂੰ?
ਕੋਈ ਗੱਲ ਨਹੀਂ, ਮੈਂ ਵੀ ਨਹੀਂ ਜਾਇਆ ਕਰਨਾ ਹੁਣ। ਨਹੀਂ, ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਚੱਲ ਮੇਰੀ ਕੁੜੀ ਆ, ਲੋਕੀ ਧੀਆਂ ਨਾਲ ਕਿਤੇ ਕਿੰਨਾ ਕਰਦੇ ਆ।
ਕੋਈ ਨਹੀਂ, ਆ ਜਾਊਗੀ ਉਹ, ਮੈਂ ਵੀ ਫੋਨ ਕਰਨਾ ਉਹਨੂੰ ਵੀ ਪਤਾ ਲੈ ਜਾ ਇਹਦਾ ਆਣ ਕੇ, ਜ਼ਿਆਦਾ ਨੀ ਗਾ ਠੀਕ ਏ।
ਹੋਰ ਮੈਂ ਕੱਲ ਦੀ ਸ਼ਦੈਣ ਹੋ ਗਈ, ਕਦੀ ਮੇਰੇ ਇੱਥੇ ਗੁਰ ਹੋਣਾ, ਕਦੀ ਇੱਥੇ ਹੋਣ ਪੈਂਦੀ ਆ।
ਸ਼ਦੈਣ ਹੋ ਗਈਆਂ ਤੇ ਤੈਨੂੰ ਕੌਣ ਆਂਦਾ ਸੀ ਮਲ? ਤੈਨੂੰ ਕਹਿੰਦਾ ਸੀ ਕੋਈ? ਇੰਨਾ ਟੱਬਰ ਤੁਰਿਆ ਫਿਰਨ ਡਿਆ, ਪੁੱਛ ਹੀ ਲੈਂਦੀ ਕਿਸੇ ਨੂੰ ਵੀ ਆ ਕਾਹਦੇ ਵਾਸਤੇ ਆ।
ਮੈਨੂੰ ਕੀ ਪਤਾ ਸੀ ਵੀ ਮੈਂ ਆਹ ਕੰਮ ਹੋ ਜਾਣਾ। ਮੈਂ ਤੇ ਆਪਣੇ ਵੱਲੇ ਵੀ ਮੇਰਾ ਰੰਗ ਚਿੱਟਾ ਹੋ ਜੂ ਮਾਸਾ।
ਹੂੰ।
ਮੈਂ ਤਾਂ ਸਾਰੀ ਰਾਤ ਨਹੀਂ ਸੁੱਤੀ ਕਿਤੇ, ਕਦੀ ਇਹਨੂੰ ਤੁਰ ਪਾ, ਕਦੀ ਇਹਨੂੰ ਤੁਰ ਪਾ।
ਆਪ ਤੇ ਤੂੰ ਸੌਣਾ ਨਹੀਂ ਆ, ਰਾਤ ਮੈਨੂੰ ਵੀ ਨਹੀਂ ਸੌਣ ਦਿੱਤਾ।
ਸਾਰੇ
ਹਾਏ ਮੇਰੇ ਖੁਰਕ, ਹਾਏ ਮੇਰੇ ਖੁਰਕ।
ਸਾਰੇ ਸਾਰੇ ਜਣੇ ਉਹ ਪਏ ਖਰਲ ਖਰਲ ਕਰਨ ਤੇ ਕਿਤੇ ਕਿਸੇ ਨੇ ਆਵਾਜ਼ ਨਹੀਂ ਦਿੱਤੀ ਰਾਤੀ ਲੈ ਵੀ।
ਉਹ ਕਸੂਰ ਤੇ ਤੇਰਾ ਆਪਣਾ ਵਾ। ਉਹ ਮਾਤਾ ਸਹੀ ਗੱਲ ਕਹਿਣ ਡਈ ਆ ਵੀ ਪੀ ਲੈਣੀ ਸੀ ਘੁੱਟ ਕੁ, ਫਿਰ ਜ਼ਿਆਦਾ ਚਿੱਟਾ ਹੋ ਜਾਣਾ ਸੀ ਰੰਗ।
ਮੈਂ ਫਿਰ ਪੀ ਲੈਣੀ ਸੱਚੀ, ਮੈਂ ਵੇਖ ਲਿਆ ਮੈਂ ਨਾ ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ ਆ।
ਆਹੋ, ਤੇ ਪੀਤਿਆਂ ਜ਼ਿਆਦਾ ਚਿੱਟਾ ਹੋ ਜਾਂਦਾ ਵਾ ਕਿ। ਉਹ ਗੱਲਾਂ ਕਰੀ ਜਾਣ ਡੇ। ਹੁਣ ਤੈਨੂੰ ਸੋਝੀ ਆਈ ਆ ਵੀ ਉਹ ਪੋਚੇ ਮਾਰਨ ਵਾਲੀ, ਤੇ ਉਦੋਂ ਨੀ ਤੈਨੂੰ ਲੱਭਾ।
ਉਹ ਫੂਕਣ ਜੋਗੀ ਉੱਥੇ ਰੱਖੀ ਬਾਥਰੂਮ ਦੇ ਵਿੱਚ, ਤੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਉੱਥੇ ਨਹਾਉਣਾ ਧੋਣਾ ਹੁੰਦਾ ਵਾ ਤੇ ਉੱਥੇ ਚੀਜ਼ਾਂ ਰੱਖੀਆਂ ਇਹਨਾਂ ਨੇ ਸਾਰੀਆਂ ਹੀ। ਅਗਲੇ ਨੇ ਮੂੰਹ ਸਿਰ ਨੂੰ ਹੀ ਮਲਣੀ ਹੁੰਦੀ, ਹੋਰ ਬੰਦਾ ਕੀ ਕਰੇ ਦੱਸ। ਮੇਰਾ ਕਸੂਰ ਕੱਢੀ ਜਾਂਦੇ ਉੱਤੋਂ ਸਾਰੇ ਜਣੇ।
ਉਹ ਜਿਹੜੀਆਂ ਬਾਥਰੂਮ ਵਾਲੀਆਂ ਚੀਜ਼ਾਂ ਵਾ, ਉਹ ਉੱਥੇ ਰੱਖਣੀਆਂ ਵਾ ਕਿ ਜਾਂ ਉਹ ਰਸੋਈ 'ਚ ਰੱਖੀ ਦੀਆਂ ਵਾ? ਤੇ ਨਾਲੇ ਮੇਰੀ ਗੱਲ ਸੁਣ, ਦਵਾਈ ਦੂਈ ਖਾ ਲੈ ਇੱਕ ਵਾਰੀ ਹੋਰ ਤੇ ਫੇਰ ਲੈ ਆਵਾਂਗੇ ਵਿਖਾਲ ਕੇ ਆ, ਮਾੜਾ ਮੋਟਾ ਫਰਕ ਪੈ ਜਾਊਗਾ। ਸਾਰਾ ਬੂਥਾ ਖਰਾਬ ਕਰਕੇ ਤੇ ਬਹਿ ਗਈ ਆ।
ਦਵਾਈ ਤੇ ਖਾ ਲੈਣੀ ਆ, ਤੇ ਉਹ ਝੋਨੇ ਦੇ ਪੈਸੇ ਨਹੀਂ ਆਏ ਹਲੇ?
ਨਹੀਂ, ਝੋਨਾ ਤੇ ਅਜੇ ਕੱਲ ਸੁੱਟ ਕੇ ਆਏ ਆ, ਤੇ ਝੋਨੇ ਦੇ ਪੈਸੇ ਕਿੱਥੋਂ ਆ ਜਾਣੇ ਅਜੇ? 15 ਦਿਨਾਂ ਬਾਅਦ ਆਉਣੇ ਆ ਪੈਸੇ। ਕੀ ਕਰਨੇ ਤੂੰ ਝੋਨੇ ਦੇ ਪੈਸੇ?
ਕਿਹਾ ਤਾਂ ਹੈਗਾ ਕੱਲ ਤੁਹਾਨੂੰ ਵੀ ਉਹ ਜਾਣਾ ਵਾ ਉੱਥੇ ਘੁੰਮਣ ਜਾਣਾ ਸੀ।
ਉਹ ਪਹਿਲਾਂ ਹਾਂ ਤੇ ਠੀਕ ਕਰ ਲਾ।
ਉਹ ਹਟ ਜਾਣਾ ਵਾ।
ਖੁਰਕ ਖੁਰਕ ਕੇ ਤੂੰ ਸ਼ਦੈਣ ਹੋਈ ਆ ਤੇ ਤੈਨੂੰ ਮੈਂ ਲੈ ਜਾ ਪਹਿਲਾਂ ਕੁੱਲੂ ਤੈਨੂੰ ਮੈਂ।
ਮੈਂ ਲੱਗੀ ਆ ਟੂਬ ਲਾ ਲੈਣੀ ਆ ਤੇ ਆਪੇ ਹਟ ਜਾਣਾ ਵਾ।
ਅਜੇ ਨਹੀਂਗਾ ਜਾਣਾ 2 ਮਹੀਨੇ ਕਿਤੇ ਵੀ, ਹੈ ਨਹੀਂ ਟਾਈਮ ਮੇਰੇ ਕੋਲ। ਕਣਕ ਕੁਣਕ ਨਹੀਂ ਬੀਜਣੀ ਆਈ?
ਵੇਖ ਲਾ, ਲੈ ਜੇ ਹਾਂ ਏਦਾਂ ਹੀ ਕਰਦੇ ਰਹਿੰਦੇ ਆ, ਫਿਰ ਕੀ ਹੈ ਜੇ ਲੈ ਜਾਊ ਤੇ ਲੋਕਾਂ ਦੀਆਂ ਵੀ ਵਹੁਟੀਆਂ ਜਾਂਦੀਆਂ ਹੀ ਆ।
ਉਹ ਮੇਰੀ ਗੱਲ ਸੁਣ, ਉਹ ਜਿਹੜਾ ਵੱਡਾ ਵੀਰ ਵਾ ਨਾ, ਉਹ ਬਾਹਰ ਚੱਲਿਆ ਵਾ।
ਆਹੋ, ਚੱਲਿਆ ਬਾਹਰ, ਇੱਥੇ ਓਦਾਂ ਹੀ ਮਜ਼ਾਕ ਡੇ ਕਰਨ ਕੱਲ, ਓਦਾਂ ਹੀ ਬਾਹਰ ਜਾਣਾ ਇੱਥੇ ਨੇ।
ਲੈ। ਤੈਨੂੰ ਦੱਸਿਆ ਨਹੀਂ ਸੰਦੀਪ ਨੇ?
ਉਹ ਕਹਿੰਦੀ ਸੰਦੀਪ ਨੇ ਬਾਹਰ ਜਾਣਾ ਵਾ, ਉਹਦਾ ਵੀ ਆ।
ਓਏ ਉਹ ਤੇ ਉਦਾਂ ਡਈਆਂ ਸੀ, ਵੀਰ ਚੱਲਿਆ ਵਾ ਬਾਹਰ, ਠੀਕ ਆ ਨਾ? ਹੁਣ ਕੰਮ ਧੰਦਾ ਮੈਨੂੰ ਕਰਨਾ ਪੈਣਾ ਵਾ, ਤੇ ਚੁੱਪ ਕਰਕੇ ਤੇ ਬੈਠੀ ਰਹਿ, ਉਦਾਂ ਸ਼ਹਿਰੋਂ ਤੈਨੂੰ ਘੁਮਾ ਲਿਆਉਂਗਾ।
ਚੱਲ ਵੇਖ ਲਾ ਫਿਰ, ਮੇਰਾ ਇਰਾਦਾ ਸੀ ਚੱਲ ਓਦਾਂ ਘੁੰਮ ਕੇ ਆਵਾਂਗੇ ਤੇ।
ਉਹ ਨਹੀਂ, ਅਸੀਂ ਨੀ ਗਾ ਜਾਣਾ ਜੁਣਾ, ਪੈਸੇ ਬੜੇ ਲੱਗਦੇ ਆ ਉੱਥੇ।
ਚੱਲ ਠੀਕ ਵਾ।
ਇੱਥੋਂ ਤੈਨੂੰ ਘੁਮਾ ਲਿਆਉਂਗਾ ਗੁਰਦਾਸਪੁਰੋਂ। ਤੇ ਨਾਲੇ ਤੂੰ ਕਹਿਣ ਡਈ ਆ ਵੀ ਮੇਰੀ ਸਹੇਲੀ ਆ ਉਹ, ਤੇ ਤੈਨੂੰ ਦੱਸਿਆ ਤੇ ਹੈ ਨਹੀਂ ਆ ਵੀ ਮੇਰਾ ਘਰ ਵਾਲਾ ਬਾਹਰ ਚੱਲਿਆ ਵਾ।
ਮੈਂ ਨੀ ਜਾਣਾ। ਮੈਂ ਕਿਤੇ ਵੀ ਨਹੀਂ ਜਾਣਾ, ਮੈਂ ਨੀ ਕਿਸੇ ਨੂੰ ਪੁੱਛਦੀ ਹੁੰਦੀ ਕਿਸੇ ਨੇ ਜਾਣਾ ਨਹੀਂ ਜਾਣਾ, ਮੇਰੇ ਵੱਲੋਂ ਭਾਵੇਂ ਸਾਰੇ ਚੱਲ ਜਾਓ ਬਾਹਰ।
ਉਹ ਦਵਾਈ ਖਾ ਉੱਠ ਕੇ।
ਹਾਂ।
ਕੈਨੇਡਾ ਛੱਡ ਆਵਾਂ ਪਹਿਲਾਂ ਤੈਨੂੰ ਮੈਂ।
ਮੈਂ ਨੀ ਕਿਸੇ ਨੂੰ ਪੁੱਛਦੀ ਹੁੰਦੀ, ਮੈਂ ਐਵੇਂ ਪੁੱਛਦੀ ਫਿਰਾਂ? ਮੈਂ ਨੀ ਕਿਸੇ ਨੂੰ ਪੁੱਛਦੀ ਹੁੰਦੀ, ਮੈਨੂੰ ਕੋਈ ਪੁੱਛਣ ਦੀ ਲੋੜ ਵਾ ਕਿਸੇ ਨੂੰ? ਮੇਰੇ ਵੱਲੋਂ ਭਾਵੇਂ ਕੈਨੇਡਾ ਚੱਲ ਜੇ ਤੇ ਭਾਵੇਂ ਜਿੱਥੇ ਮਰਜ਼ੀ ਚੱਲ ਜੇ, ਮੈਨੂੰ ਕੀ ਲੱਗੇ। ਜਾਣਾ ਉਹਨਾਂ ਨੇ ਬਾਹਰ, ਜਾਣਾ ਉਹਨਾਂ ਨੇ ਇੱਥੇ। ਇੱਥੇ ਘਰ ਦਾ ਕੰਮ ਇਹਦੇ ਕੋਲ ਹੁੰਦਾ ਨਹੀਂ ਹੈ ਤੇ ਬਾਹਰ ਇਹਨੇ ਜਾਣਾ, ਗੱਲਾਂ ਮਾਰਦੇ ਫਿਰਦੇ ਆ। ਉਹਦਾ ਨਾ ਆ ਮੇਰਾ ਵੀ ਬੰਦਾ ਉਹਦਾ ਹੈ ਨਹੀਂ ਕਿਸੇ ਕੰਮ ਦਾ ਵੀ। ਕਿਤੇ ਇਹਨਾਂ ਨਹੀਂ ਵੀ ਚੱਲ ਕੋਈ ਗੱਲ ਨਹੀਂ ਘੁਮਾ ਲਿਆਉਣਾ ਜਾ ਕੇ, ਚੱਲ ਕੋਈ ਗੱਲ ਨਹੀਂ ਤੂੰ ਤਿਆਰ ਹੋ ਜਾ ਚੱਲ ਜਾਂਗੇ। ਨਾ। ਚੱਲ ਹੁਣ ਟੂਬ ਟਾਪ ਤੇ ਲਾਵਾਂ ਮਾਸਾ ਮੂੰਹ ਤੇ ਠੀਕ ਹੋਵੇ।
ਸੰਦੀਪ, ਹੋ ਗਈਆਂ ਸਫਾਈਆਂ?
ਹਾਂਜੀ ਦੀਦੀ, ਆ ਜਾਓ, ਇੱਥੇ ਉੱਪਰ ਹੀ ਆ ਜਾਓ। ਕੀ ਕਰਦੇ ਆਏ?
ਮੈਂ ਵੀ ਕੁਛ ਨਹੀਂ, ਉਹ ਝੋਨਾ ਨਹੀਂ ਪਾਇਆ ਕੋਠੇ ਤੇ।
ਹਾਂਜੀ।
ਤੇ ਮੈਂ ਕਿਹਾ ਚੱਲ ਤੁਸੀਂ ਇੱਧਰ ਡਈਆਂ ਵਾਂ ਤੇ ਮੈਂ ਉਹ ਓਨਾ ਚਿਰ ਖਿਲਾਰ ਆਉਣੀ ਆ, ਧੁੱਪ ਲੱਗੀ ਆ ਤੇ ਚੱਲ ਸੁੱਕਣ ਵਾਲਾ ਬਣੂਗਾ।
ਆਹੋ, ਇਹ ਤੇ ਗੱਲ।
ਰੁਪਿੰਦਰ ਨਹੀਂ ਕਿਤੇ ਦਿਖਣ ਡਈ, ਰੁਪਿੰਦਰ ਕੀ ਕਰਨ ਡਈ ਆ?
ਦੀਦੀ ਅੰਦਰ ਹੀ ਹੋਣੀ ਆ, ਮੈਂ ਤੇ ਇੱਥੇ ਡੈ ਪਈ ਸਫਾਈ ਕਰਨ, ਆਪਣੇ ਅੰਦਰ ਬੈਠੀ ਹੋਣੀ ਆ ਨਹਾ ਧੋ ਕੇ।
ਕੰਮ ਕਰ ਲਿਆ ਉਹਨੇ ਸਾਰਾ?
ਕੰਮ ਤੇ ਹੋ ਗਿਆ ਸੀ ਸਾਰਾ ਹੀ।
ਚੱਲ ਕੋਈ ਗੱਲ ਨਹੀਂ, ਬਹਿ ਲੈ ਘੜੀ।
ਹਾਂਜੀ।
ਤੇ ਸੰਦੀਪ, ਮੈਂ ਨਾ ਡਈ ਸੀ ਉੱਤੇ ਖਿਲਾਰਨ ਤੇ ਮੰਮੀ ਗਏ ਸੀ ਮੇਰੇ ਵੱਲ, ਆਖਣ ਡੇ ਸੀ ਦਲਜੀਤ ਏਜੰਟ ਵੱਲ ਚੱਲਿਆ ਸੀ ਇਹ।
ਆਹੋ ਦੀਦੀ, ਚੱਲੇ ਤੇ ਹੈਗੇ ਸੀ, ਪਰ ਨਾ ਮੰਮੀ ਨੇ ਮਨਾ ਕਰ ਦਿੱਤਾ।
ਸੰਦੀਪ, ਪਤਾ ਕੀ ਆ, ਮੰਮੀ ਵਿਚਾਰੀ ਤੈਨੂੰ ਪਤਾ ਬਿਮਾਰ ਸ਼ਮਾਰ ਰਹਿੰਦੇ ਆ ਤੇ ਉਹਦਾ ਨਹੀਂ ਦਿਲ ਕਰਦਾ ਵੀ ਇਹਨਾਂ ਚੋਂ ਕੋਈ ਵੀ ਨਾ ਬਾਹਰ ਜਾਵੇ, ਤੇ ਤੂੰ ਵੀ ਦਲਜੀਤ ਨੂੰ ਸਮਝਾਉਣਾ ਸੀ ਨਾ ਥੋੜਾ ਜਿਹਾ।
ਦੀਦੀ, ਮੈਂ ਤੇ ਉਹਨਾਂ ਨੂੰ ਤਾਂ ਕਹਿਣ ਡਈ ਸੀ ਕਿ ਚਲੋ ਘਰਾਂ ਦੇ ਖਰਚੇ ਕਿੰਨੇ ਹੁੰਦੇ ਆ, ਤੁਹਾਨੂੰ ਵੀ ਪਤਾ ਵਾ। ਹੁਣ ਸੁੱਖ ਨਾਲ ਮੁੰਡਾ ਵੀ ਵੱਡਾ ਹੋਣ ਡਿਆ ਵਾ, ਉਹਦੇ ਖਰਚੇ ਵੀ ਦਿਨੋਂ ਦਿਨ ਵਧਣੇ ਆ ਨਾ। ਨਿਆਣਾ ਢਿੱਲਾ ਮੱਠਾ ਵੀ ਹੋ ਜਾਂਦਾ ਵਾ, ਤਾਂ ਵੀ ਖਰਚਾ ਪੈ ਜਾਂਦਾ ਵਾ। ਚਲੋ ਮੰਮੀ ਬਿਮਾਰ ਰਹਿੰਦੇ ਆ, ਖਰਚੇ ਵਧਣ ਡੇ ਆ।
ਸੰਦੀਪ, ਉਹ ਤੇ ਗੱਲ ਠੀਕ ਆ, ਮੰਨਦੇ ਆ ਚਲੋ ਵਧਣ ਡੇ ਆ, ਤੇ ਅੱਗੇ ਵੀ ਘਰ ਚੱਲਣ ਹੀ ਡਿਆ ਵਾ। ਕਿਹੜੀ ਪੈਲੀ ਥੋੜੀ ਆ? ਥੋੜੀ ਹੋਵੇ ਫੇਰ ਤੇ ਬੰਦਾ ਕਵੇ ਵੀ, ਤੇ ਬਹੁਤ ਵਧੀਆ ਚੱਲਦਾ ਜਾਣ ਡਿਆ ਵਾ।
ਅੱਗੇ ਦੀਦੀ ਗੱਲ ਹੋਰ ਹੀ, ਅੱਗੇ ਲਵਲੀ ਦਾ ਵਿਆਹ ਵੀ ਨਹੀਂ ਹੋਇਆ ਤੇ ਅਸੀਂ ਤਿੰਨ ਚਾਰ ਜਾਣੇ ਹੀ ਖਾਣ ਵਾਲੇ, ਕੋਈ ਖਰਚਾ ਨਹੀਂ ਹੈਗਾ। ਹੁਣ ਚਲੋ ਰੁਪਿੰਦਰ ਵੀ ਆਈ ਆ, ਉਹਦੇ ਖਰਚੇ ਵੀ ਹੋਣੇ ਆ, ਕੱਲ ਨੂੰ ਨਿਆਣੇ ਵੀ ਹੋਣੇ ਆ, ਕਿੰਨਾ ਖਰਚਾ ਵਧਣਾ ਵਾ। ਅਸੀਂ ਗਾਂਹ ਦੀ ਸੋਚਣ ਡੇ ਸੀ, ਪਰ ਮੰਮੀ ਮੰਨਦੇ ਨਹੀਂ, ਕੀ ਕਰੀਏ ਹੁਣ? ਤੁਸੀਂ ਸਮਝਾਓ ਹਾਂ ਮੰਮੀ ਨੂੰ ਥੋੜਾ ਜਿਹਾ।
ਸੰਦੀਪ, ਮੈਂ ਮੰਮੀ ਨੂੰ ਕੀ ਸਮਝਾਉਣਾ ਵਾ? ਮੈਂ ਵੀ ਉੱਦਾਂ ਨਾ ਸੱਚ ਪੁੱਛੇ ਨਾ ਤੇ ਮੰਮੀ ਦੀ ਗੱਲ ਨਾਲ ਸਹਿਮਤ ਆ। ਇਹਨਾਂ ਦੇ ਵਿੱਚੋਂ ਨਾ ਹੀ ਕੋਈ ਜਾਵੇ ਨਾ।
ਦੀਦੀ, ਤੁਸੀਂ ਤੇ ਮੰਮੀ ਹਾਂ ਗੱਲ ਕਹਿਣ ਡੇ ਆ ਨਾ ਕਿ ਨਾ ਜਾਵੇ। ਮੈਂ ਸੋਚਣ ਡਈ ਸੀ ਕਿ ਚੱਲ 2 ਸਾਲ ਲਾ ਆਉਣ, ਚੱਲ ਸਾਡਾ ਵੀ ਘਰ ਦਾ ਖਰਚਾ ਤੁਰ ਜੂਗਾ, ਨਾਲੇ ਤੁਹਾਡੇ ਵੀ ਪੈਸੇ ਦੇਣ ਵਾਲੇ ਆ, ਕਿੰਨਾ ਚਿਰ ਹੋ ਗਿਆ ਵਾ। ਚਲੋ ਤੁਸੀਂ ਨਹੀਂ ਮੰਗਦੇ, ਸਾਨੂੰ ਤੇ ਸ਼ਰਮ ਆਉਂਦੀ ਆ ਨਾ। ਮੈਂ ਤਾਂ ਕਹਿਣ ਡਈ ਸੀ ਜਾਣ ਦੋ, ਕੋਈ ਗੱਲ ਨਹੀਂ, 2 ਸਾਲ ਲਾ ਆਉਣਗੇ, ਚਲੋ ਘਰ ਦੀ ਤਿਆਰੀ ਹੋ ਜੂਗੀ। ਜਦੋਂ ਦੇ ਕਮਰੇ ਪਾਏ ਆ ਕੋਈ ਕੰਮ ਨਹੀਂ ਹੋਇਆ, ਚੱਲ ਉਹ ਕੰਮ ਹੋ ਜੂਗਾ, ਮੂੰਹ ਸਿਰ ਬਣ ਜੂਗਾ ਘਰ ਦਾ।
ਸੰਦੀਪ, ਮੈਂ ਕਦੀ ਪੈਸਿਆਂ ਦਾ ਨਾਂ ਲਿਆ ਵਾ ਵੀ ਮੇਰੇ ਪੈਸੇ ਦੇਣ ਵਾਲੇ ਆ? ਤੁਸੀਂ ਤੇ ਆਪਣੇ ਕੋਲੋਂ ਹੀ ਕਹੀ ਜਾਂਦੇ ਜੇ। ਇੰਨਾ ਚਿਰ ਹੋ ਗਿਆ ਮੈਨੂੰ ਇੱਥੇ ਆਈ ਨੂੰ, ਕਦੀ ਮੇਰੇ ਮੂੰਹੋਂ ਸੁਣਿਆ ਵਾ ਵੀ ਮੇਰੇ ਪੈਸੇ ਲੈਣ ਵਾਲੇ ਇਹਨਾਂ ਕੋਲੋਂ?
ਦੀਦੀ, ਜਿਹੜੇ ਪੈਸੇ ਲਏ ਆ, ਚਲੋ ਤੁਸੀਂ ਨਹੀਂ ਮੰਗਣ ਡੇ, ਇੱਕ ਨਾ ਇੱਕ ਦਿਨ ਤੇ ਦੇਣੇ ਪੈਣੇ ਆ ਨਾ, ਗਾਂਹ ਨਹੀਂ ਸਾਨੂੰ ਲੋੜ ਪੈਣੀ ਤੁਹਾਡੇ ਪੈਸਿਆਂ ਦੀ।
ਸੰਦੀਪ, ਕੋਈ ਗੱਲ ਨਹੀਂ, ਲੋੜ ਪਊਗੀ ਤੇ ਮੈਂ ਤੁਹਾਨੂੰ ਕਦੋਂ ਮਨਾ ਕੀਤਾ ਭਲਾ ਵੀ ਤੁਸੀਂ ਪੈਸੇ ਨਾ ਮੰਗੋ ਮੇਰੇ ਕੋਲੋਂ?
ਉਹ ਨਹੀਂ ਨਹੀਂ ਦੀਦੀ, ਸਾਨੂੰ ਤੇ ਸ਼ਰਮ ਮਾਰਦੀ ਆ ਨਾ, ਜਿਹੜੇ ਦੇਣ ਵਾਲੇ ਉਹ ਤਾਂ ਦੇਣੇ ਹੀ ਆ।
ਕੋਈ ਗੱਲ ਨਹੀਂ ਸੰਦੀਪ, ਤੂੰ ਨਾ ਉਹਨੂੰ ਸਮਝਾ ਥੋੜਾ ਜਿਹਾ। ਨਾਲੇ ਤੈਨੂੰ ਚੰਗਾ ਭਲਾ ਪਤਾ ਵਾ, ਸਾਰਾ ਹਿਸਾਬ ਕਿਤਾਬ ਨਾ ਦਲਜੀਤ ਦੇ ਕੋਲ ਵਾ। ਲਵਲੀ ਤੇ ਉਦਾਂ ਹੀ ਨਹੀਂ ਪੜਿਆ ਹੈਗਾ, ਉਹਨੂੰ ਤੇ ਉਦਾਂ ਨਹੀਂ ਕਿਸੇ ਗੱਲ ਦਾ ਪਤਾ ਹੈਗਾ, ਤੇ ਉਹਨੇ ਵਿਚਾਰੇ ਨੇ ਕੀ ਕਰਿਆ ਕਰਨਾ? ਕੱਲ ਨੂੰ ਮੰਡੀ 'ਚ ਵੀ ਜਾਣਾ, ਦਾਣੇ ਵੀ ਖੜਨੇ, ਸੌ ਹਿਸਾਬ ਕਿਤਾਬ ਹੁੰਦੇ ਆ, ਰੂੜੀ ਘੱਟਾ ਵੀ ਪਾਉਣਾ, ਉਹ ਕਿੱਦਾਂ ਹਿਸਾਬ ਕਿਤਾਬ ਕਰਿਆ ਕਰੂਗਾ, ਇਹ ਸੋਚਿਆ ਤੁਸੀਂ?
ਉਹ ਦੀਦੀ, ਇੱਕ ਵਾਰੀ ਹਿਸਾਬ ਕਿਤਾਬ ਉਹਦੇ ਹੱਥ 'ਚ ਦੇ ਦੋਗੇ ਨਾ ਤੇ ਉਹਨੇ ਆਪੇ ਸਮਝ ਜਾਣਾ ਵਾ।
ਸੰਦੀਪ, ਨਹੀਂ ਪਤਾ ਲੱਗਦਾ ਹੁੰਦਾ, ਪੜ੍ਹੇ 'ਚ ਤੇ ਅਨਪੜ੍ਹ 'ਚ ਬੜਾ ਫਰਕ ਹੁੰਦਾ ਵਾ। ਨਾਲੇ ਮੇਰੀ ਗੱਲ ਸੁਣ, ਜੇ ਦਲਜੀਤ ਨੇ ਜਾਣਾ ਹੀ ਆ ਨਾ, ਇਹਨੂੰ ਕਹਿ ਵੀ ਇੱਥੇ ਕੋਈ ਮਸ਼ੀਨ ਮਸੂਨ ਵੇਖ ਲਈ ਤੇ ਚੱਲ ਇਹ ਆ 25-30 ਹਜ਼ਾਰ ਇਹਦਾ ਬਣੀ ਜਾਣਾ ਵਾ, ਤੇ ਇੰਨਾ ਥੋੜਾ ਵਾ ਮਹੀਨੇ ਦਾ।
ਉਹ ਦੀਦੀ, ਇੰਨੇ ਨਾਲ ਖਰਚਾ ਨਹੀਂ ਚੱਲਣਾ ਹੈਗਾ, ਸੁੱਖ ਨਾਲ ਕਿੰਨਾ ਟੱਬਰ ਵਾ ਆਪਣਾ, ਸਾਰੇ ਜੀ ਖਾਣ ਵਾਲੇ ਆ।
ਸੰਦੀਪ, ਚੱਲ ਤੁਹਾਡੇ ਘਰ ਦਾ ਮਸਲਾ ਵਾ, ਜਿੱਦਾਂ ਤੁਸੀਂ ਕਰਨੀ ਆ ਨਾ ਕਰ ਲਓ, ਪਰ ਉੱਦਾਂ ਨਾ ਮੈਂ ਤੇ ਮੰਮੀ ਦੀ ਗੱਲ ਨਾਲ ਸਹਿਮਤ ਆ ਵੀ ਜੇ ਦਲਜੀਤ ਨਾ ਜਾਵੇ ਤੇ ਚੰਗਾ ਵਾ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਵਾਂ। ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਤੁਸੀਂ ਕਰ ਲਓ।
ਕਰਨਾ ਕੀ ਆ ਦੀਦੀ, ਮੰਮੀ ਹੁਣ ਮਨਾ ਕਰੀ ਜਾਣ ਡੇ ਆ।
ਚੱਲ ਵੇਖ ਲਓ ਜਿੱਦਾਂ ਚੰਗਾ ਲੱਗਦਾ ਦਲਜੀਤ ਨੂੰ ਤੇ ਤੈਨੂੰ।
ਵੇਖ, ਜੋ ਮਾਂ ਬੋਲੀ ਬੋਲਦੀ ਹੈ ਨਾ, ਉਹੀ ਇਹ ਬੋਲਦੀ ਹੈ। ਦੱਸ, ਤੂੰ ਆਪਣੇ ਘਰ ਜਾ, ਸਾਡੇ ਘਰ ਨਾਲ ਭਲਾ ਕੀ ਮਤਲਬ ਆ ਤੇਰਾ? ਅਸੀਂ ਆਪਣਾ ਨਹੀਂ ਸੋਚਣਾ ਹੁੰਦਾ ਕਿ ਅੱਗੇ ਕੀ ਕਰਨਾ ਵਾ ਕੀ ਨਹੀਂ? ਜੇ ਮੈਂ ਇਹਨਾਂ ਨੂੰ ਸਮਝਾਇਆ ਵਾ ਕਿ ਚੱਲ ਤੁਸੀਂ ਬਾਹਰ ਚੱਲ ਜਾਓ, ਉਹ ਵੀ ਮੰਮੀ ਤੇ ਮਗਰ ਲੱਗ ਗਏ ਆ, ਤੁਸੀਂ ਆਪਣਾ ਸੋਚੋ। ਮਾਤਾ ਦੀ ਤੇ ਉਮਰ ਲੰਘ ਗਈ ਆ, ਅਸੀਂ ਹੁਣ ਆਪਣੇ ਬਾਰੇ ਸੋਚਣਾ ਵਾ, ਪਰ ਇਹਨਾਂ ਨੂੰ ਲੱਗਦੀ ਨਹੀਂ ਆ। ਕੋਈ ਗੱਲ ਨਹੀਂ, ਬਾਹਰ ਤੇ ਮੈਂ ਇਹਨਾਂ ਨੂੰ ਭੇਜ ਕੇ ਛੱਡੂੰਗੀ, ਭਾਵੇਂ ਕਿਸੇ ਤਰੀਕੇ ਨਾਲ ਭੇਜਾਂ।
ਆਹ ਕਿਹਦਾ ਨੰਬਰ ਆ? ਹੈਲੋ, ਹਾਂਜੀ ਹਾਂਜੀ, ਮੈਂ ਲਵਲੀ ਬੋਲਣ ਡਿਆ। ਸ਼ਰਾਬ ਪੀ ਲਈ ਆ ਭਾਜੀ? ਇਹ ਤੇ ਮਸ਼ੀਨ ਦਾ ਪਤਾ ਕਰਨ ਗਏ ਸੀ। ਅੱਛਾ ਅੱਛਾ, ਮਸ਼ੀਨ ਤੇ ਹੀ ਆ। ਠੀਕ ਆ, ਕਿੱਥੇ ਲੱਗੀ ਜੇ ਮਸ਼ੀਨ? ਕੋਈ ਨਹੀਂ, ਮੈਂ ਆ ਜਾਣਾ ਉੱਥੇ, ਆ ਜਾਣਾ। ਚਲੋ ਠੀਕ ਆ, ਇਹਨਾਂ ਨੂੰ ਨਾ ਇਕੱਲਿਆਂ ਨੂੰ ਨਾ ਆਉਣ ਦਿਓ ਤੇ ਮੈਂ ਆ ਗਿਆ ਜੀ ਉੱਥੇ। ਭਾਜੀ ਨੇ ਸ਼ਰਾਬ ਪੀ ਲਈ ਹੈ ਯਾਰ। ਇਹਨੂੰ ਤਾਂ 2-3 ਸਾਲ ਹੋ ਗਏ ਛੱਡੀ ਨੂੰ, ਪਹਿਲਾਂ ਮਸਾਂ ਹਟਾਇਆ ਸੀ। ਅੱਜ ਮੇਰੇ ਹਿਸਾਬ ਨਾਲ ਨਾ ਕੋਈ ਨਾ ਕੋਈ ਟੱਕਰ ਗਿਆ ਹੋਣਾ ਇਹਨੂੰ। ਅੱਗੇ ਤੇ ਕਦੀ ਬਾਹਰ ਗਏ ਨਹੀਂ, ਅੱਜ ਹੀ ਮਸ਼ੀਨ ਦਾ ਪਤਾ ਕਰਨ ਗਏ ਆ ਤੇ ਅੱਜ ਹੀ ਉੱਥੇ ਪੀ ਲਈ ਆ। ਐਦਾਂ ਕਰਨਾ, ਭਾਬੀ ਨੂੰ ਦੱਸ ਦਿੰਦਾ ਵੀ ਹੋਰ ਨਾ ਕਿਸੇ ਨੂੰ ਦੱਸਿਓ, ਤੇ ਮੈਂ ਲੈ ਕੇ ਤੇ ਉਹਨੂੰ ਆ ਗਿਆ ਜੀ।